ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਕਰਾਂਗੇ ਸਤਿਗੁਰੂ ਰਵਿਦਾਸ ਮਹਾਰਾਜ ਦੁਆਰਾ ਉਚਾਰਨ ਕੀਤਾ ਹੋਇਆ ਸ਼ਬਦ ਏਕ ਹੀ ਏਕ ਅਨੇਕ ਹੋਏ ਵਿਸਥਰਿਓ, ਭਾਈ ਮਨਿੰਦਰ ਸਿੰਘ ਹੁਣਾਂ ਦੀ ਕੰਪੋਜੀਸ਼ਨ। ਆਓ ਸ਼ੁਰੂ ਕਰਦੇ ਹਾਂ। ਏਕ ਹੀ ਏਕ ਅਨੇਕ ਹੋਏ ਬਿਸਥਰਿਓ, ਏਕ ਹੀ ਏਕ ਅਨੇਕ ਹੋਏ ਬਿਸਥਰਿਓ, ਆਨ ਰੇ ਆਨ ਭਰਪੂਰ ਸੋ, ਆਨ ਰੇ ਆਨ ਭਰਪੂਰ ਸੋ। ਹਰ ਜਪਤ ਤੇ ਊਜਨਾ ਪਦਮ ਕਮਲਾਸ ਪਤ, ਹਰ ਜਪਤ ਤੇ ਊਜਨਾ ਪਦਮ ਕਮਲਾਸ ਪਤ, ਤਸ ਸਮ ਤੁਲ ਨਹੀਂ ਆਨ ਕੋ, ਤਸ ਸਮ ਤੁਲ ਨਹੀਂ ਆਨ ਸੋ, ਤੁਲ ਨਹੀਂ ਆਨ ਸੋ। ਏਕ ਹੀ ਏਕ ਅਨੇਕ ਹੋਏ ਬਿਸਥਰਿਓ, ਆਨ ਰੇ ਆਨ ਭਰਪੂਰ ਸੋ, ਆਨ ਰੇ ਆਨ ਭਰਪੂਰ ਸੋ, ਆਨ ਰੇ ਆਨ ਭਰਪੂਰ ਸੋ। ਵਾਹਿਗੁਰੂ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਨੂੰ ਸਲੋ ਦੇ ਵਿੱਚ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਏਕ ਹੀ ਏਕ ਅਨੇਕ ਹੋਏ ਬਿਸਥਰਿਓ, ਏਕ ਹੀ ਏਕ ਅਨੇਕ ਹੋਏ ਬਿਸਥਰਿਓ, ਆਨ ਰੇ ਆਨ ਭਰਪੂਰ ਸੋ, ਆਨ ਰੇ ਆਨ, ਆਨ ਰੇ ਆਨ ਭਰਪੂਰ।
ਸੋ। ਹਰ ਜਪਤ ਤੇ ਊਜਨਾ, ਹਰ ਜਪਤ ਤੇ ਊਜਨਾ, ਪਦਮ ਕਮਲਾਸ ਪਤ, ਪਦਮ ਕਮਲਾਸ ਪਤ, ਤਸ ਸਮ ਤੁਲ ਨਹੀਂ ਆਨ। ਤਸ ਸਮ ਤੁਲ ਨਹੀਂ ਆਨ, ਤੁਲ ਨਹੀਂ ਆਨ। Ek hi ek ਅਨੇਕ ਹੋਏ ਬਿਸਥਰਿਓ ਆਨ ਰੇ ਆਨ ਭਰਪੂਰ ਸੋ। ਸੋ ਬਾਕੀ ਦਾ ਸਾਰਾ ਸ਼ਬਦ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਜੇ ਫਿਰ ਵੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਧੰਨਵਾਦ ਜੀ।